ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਚੜ੍ਹਦੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਲਹਿੰਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ। Radiofm ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਹੋਸਟ ਜਗਦੀਪ ਸਿੰਘ ਰੰਧਾਵਾ। ਅੱਜ ਹੜ੍ਹਾਂ ਦੀ ਗੱਲਬਾਤ ਕਰਾਂਗੇ। ਹੜ੍ਹਾਂ ਉੱਤੇ ਇੰਨੀ ਜ਼ਿਆਦਾ ਸਿਆਸਤ ਚੱਲ ਰਹੀ ਆ, ਸਿਆਸੀ ਪਾਰਟੀਆਂ ਸਿਆਸਤ ਕਰਦੀਆਂ ਆਪਣੇ ਆਪਣੇ, ਉਹਨਾਂ ਨਾਲ ਜੁੜੇ ਬੰਦੇ ਉਹ ਸਿਆਸਤ ਕਰ ਰਹੇ ਨੇ, ਧਾਰਮਿਕ ਤੌਰ ਤੇ ਸਿਆਸਤ ਹੋ ਰਹੀ ਹੈ, ਕਿਸੇ ਨੂੰ ਇੱਕ ਦੂਜੇ ਦੀਆਂ ਆਲੋਚਨਾਵਾਂ ਹੋ ਰਹੀਆਂ। ਇਹ ਬਾਈ ਜੀ ਅਜੇ ਐਂਡ ਨਹੀਂ ਹੈਗਾ, ਇਹ ਅਜੇ ਸ਼ੁਰੂਆਤ ਆ। ਜਿਹੜੀ ਜਿੰਨਾ ਵੀ ਸੇਵਾ ਕਰਨੀ ਹੈ, ਲੋਕ ਕਹਿੰਦੇ ਸੀ ਵੀ ਦੂਜੀਆਂ ਕਮਿਊਨਿਟੀਆਂ ਨਹੀਂ ਸਾਡੇ ਨਾਲ ਆਉਂਦੀਆਂ, ਪੰਜਾਬ ਖੜਦਾ, ਲੋਕ ਖੜਨ ਲੱਗ ਗਏ ਬਾਈ ਜੀ। ਹੋਰ ਕਮਿਊਨਿਟੀਆਂ ਤੋਂ ਵੀ ਸਾਰੇ ਲੋਕ ਆਉਣ ਲੱਗ ਗਏ। ਮੈਂ ਦੇਖ ਰਿਹਾ ਸੀਗਾ ਡੀਸੀ ਦੀ, ਕਮਿਸ਼ਨਰ ਦੀ, ਸਾਰੇ ਪਾਸੇ ਸਿਨਾ ਉਹਨਾਂ ਦੀ ਤਾਰੀਫ ਹੋ ਰਹੀ ਆ, ਵੱਧ ਤੋਂ ਵੱਧ ਲੋਕ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਨੇ ਵੀ ਇੰਨਾ ਜ਼ਿਆਦਾ ਖੜੇ। ਅੰਮ੍ਰਿਤਸਰ ਤੋਂ ਕੁਝ ਹਿੰਦੂ ਕਮਿਊਨਿਟੀਆਂ ਵੱਲੋਂ ਮੈਡੀਕਲ ਦੀ ਸਹਾਇਤਾ ਹੋ ਰਹੀ ਹੈ, ਜਿਨ੍ਹਾਂ ਨੂੰ ਘੋੜੂ ਕਿਹਾ ਜਾਂਦਾ ਸੀ ਹਰਿਆਣੇ ਤੋਂ, ਉਹ ਵੀ ਟਰਾਲੀਆਂ ਭਰ ਭਰ ਕੇ ਲਿਜਾ ਰਹੇ ਨੇ। ਯੂਪੀ ਤੋਂ ਵੀ ਜਿਹੜੇ ਗਾਉਣੇ ਵਾਲੇ ਨੂੰ ਮਾੜਾ ਚੰਗਾ ਬੋਲਿਆ ਜਾਂਦਾ ਸੀ ਪਾਸਟ ਦੇ ਵਿੱਚ, ਗਾਉਣੇ ਵਾਲੇ ਜ਼ਿਆਦਾਤਰ ਸਾਰੇ ਆ ਕੇ ਖੜ ਗਏ। ਬਾਲੀਵੁੱਡ ਵੀ ਆ ਕੇ ਖੜੂਗਾ। ਅਜੇ ਵੇਟ ਕਰੋ, ਅਜੇ ਪੰਜਾਬ ਸਰਕਾਰ ਵੀ ਕਰੂਗੀ ਜਿੰਨੇ ਕੁ ਜੋਗੀ ਹੈਗੀ ਆ। ਉਹਨਾਂ ਕੋਲ ਇੰਨਾ ਸਾਧਨ ਨਹੀਂ ਹੈਗੇ, ਕਹਿ ਲਓ ਵੀ ਇੰਨੀ ਅਜੇ ਮਨੀ ਨਹੀਂ ਹੈਗੀ, ਪਰ ਕਰਨਗੇ ਜ਼ਰੂਰ, ਇਹ ਚੀਜ਼ ਦੀ ਗਰੰਟੀ ਆ। ਉਹ ਵੀ ਆਪਣੇ ਕੋਟੇ 'ਚ ਖੁਦ ਦੇਣਗੇ। ਤੇ ਸੈਂਟਰ ਨੂੰ ਜਿਹੜਾ ਵਾਰੀ-ਵਾਰੀ ਕੋਸਿਆ ਜਾਂਦਾ, ਸੈਂਟਰ ਨੂੰ ਵੀ ਅਜੇ ਵੇਟ ਕਰੋ, ਪਹਿਲਾਂ ਹੀ ਇੰਨੀ ਜ਼ਿਆਦਾ ਆਲੋਚਨਾ ਨਾ ਕਰੋ। ਪੋਲੀਟੀਕਲ ਲੀਡਰਾਂ ਤਾਂ ਇਹ ਚੀਜ਼ ਕਰਨਾ ਆਉਣਾ, ਉਹਨਾਂ ਤਾਂ ਸਿਆਸਤ ਕਰਨੀ ਹੁੰਦੀ ਹੈ, ਪਰ ਬਹੁਤ ਟਾਈਮ ਮਿਲੂਗਾ ਬਾਈ ਜੀ ਸਾਰਿਆਂ ਨੂੰ ਇੱਕ ਦੂਜੇ ਨੂੰ ਨਿੰਦਣ ਦੀ ਜਗ੍ਹਾ। ਇਸ ਟਾਈਮ ਪੰਜਾਬ ਦੇ ਨਾਲ ਖੜੀਏ, ਪੰਜਾਬ ਦੇ ਲੋਕਾਂ ਨਾਲ ਖੜੀਏ। ਜਿਹੜੇ 12 ਤੋਂ ਉੱਪਰ ਜ਼ਿਲ੍ਹੇ ਨੇ ਜਿੱਥੇ ਹੁਣ ਤੱਕ 94 ਤੋਂ ਵੱਧ ਡੈਥ ਹੋ ਚੁੱਕੀਆਂ ਨੇ, ਪੁਸ਼ਟੀ ਹੋ ਚੁੱਕੀ ਹੈ, ਉਹਦੇ ਨਾਲ ਖੜਨ ਦੀ ਲੋੜ ਆ, ਨਾ ਕਿ ਇੱਕ ਦੂਜੇ ਨੂੰ ਬਦਨਾਮ ਕਰਕੇ, ਮਾੜਾ ਕਹਿ ਕੇ। ਜਿਨ੍ਹਾਂ ਨੇ ਕੁਝ ਵੀ ਨਹੀਂ ਕਰਨਾ, ਉਹ ਅੱਗੇ ਆ ਕੇ ਬਿਨਾਂ ਮਤਲਬ ਤੋਂ ਲੈਕਚਰ ਦੇ ਰਹੇ ਨੇ, ਬਿਨਾਂ ਮਤਲਬ ਤੋਂ ਇਹ ਗੱਲਾਂ ਸਿਆਸਤ ਕਰਦੇ ਨੇ, ਦੇਖੋ ਜੀ ਇਹ ਕੁਦਰਤੀ ਹੜ੍ਹ ਨਹੀਂ ਹੈਗਾ, ਇਹ ਜਾਣ ਬੁੱਝ ਕੇ ਕੀਤਾ ਗਿਆ। ਇਹ ਚੀਜ਼ਾਂ ਨੂੰ ਬਹੁਤ ਮੌਕਾ ਮਿਲ ਜਾਣਾ, ਸਾਨੂੰ ਰੇਡੀਓ ਸਟੇਸ਼ਨ ਵਾਲਿਆਂ ਨੂੰ ਵੀ ਬਹੁਤ ਮੌਕਾ ਮਿਲ ਜਾਣਾ। ਬਹੁਤ ਇਸ਼ੂ ਮੁੱਦੇ ਜਿਨ੍ਹਾਂ ਤੇ ਆਪਾਂ ਨੇ ਗੱਲਬਾਤ ਕਰਨੀ ਆ, ਕਾਲਜ਼ ਲੈਣੀਆਂ, ਡਿਸਕਸ਼ਨ ਹੋਣੀ ਆ, ਉਹਦੇ ਲਈ ਟਾਈਮ ਹੈਗਾ। ਪਰ ਇਹ ਅਜੇ ਮਦਦ ਦੀ ਸ਼ੁਰੂਆਤ ਆ। ਪਾਣੀ ਜਿਉਂ-ਜਿਉਂ ਉਤਰੂਗਾ, ਬਹੁਤ ਲੋਕਾਂ ਨੂੰ ਲੋੜ ਪੈਣੀ ਆ। ਇੰਨਾ ਜ਼ਿਆਦਾ ਕਹਿੰਦੇ ਇਕੱਠਾ ਹੋ ਰਿਹਾ, ਸਾਧਨ ਨਹੀਂ ਸੀਗੇ, ਜਿਨ੍ਹਾਂ ਨੇ ਕਿਸ਼ਤੀਆਂ ਦਿੱਤੀਆਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ। ਜਿਹੜੇ ਬੰਦੇ ਤਨ ਮਨ ਧਨ ਨਾਲ ਲੱਗੇ ਹੋਏ ਨੇ, ਚਾਹੇ ਤੁਸੀਂ 1 ਡਾਲਰ ਦੇ ਰਹੇ ਆ, ਤੁਸੀਂ 100 ਦੇ ਰਹੇ ਆ, 1000 ਦੇ ਰਹੇ ਆ, ਜਿੰਨਾ ਵੀ ਆਪਣੇ ਦੇ ਰਹੇ ਆ, ਸਾਰਿਆਂ ਦਾ ਹੀ ਆਪਾਂ ਆਪਣੇ Radiofm ਵੱਲੋਂ ਧੰਨਵਾਦ ਕਰਦੇ ਹਾਂ। ਪਰ ਜਿਹੜੇ ਕ੍ਰਿਟਿਕ ਨੇ, ਬਿਨਾਂ ਮਤਲਬ ਤੋਂ ਸਵਾਦ ਲੈ ਰਹੇ ਨੇ, ਇੱਕ ਦੂਜੇ ਨੂੰ ਭੰਡ ਰਹੇ ਨੇ ਇਹ ਟਾਈਮਾਂ ਦੇ ਵਿੱਚ, ਆਪਾਂ Radiofm ਵੱਲੋਂ ਉਹਨਾਂ ਸਾਰਿਆਂ ਦੀ ਨਿੰਦਾ ਕਰਦੇ ਹਾਂ ਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਪਲੀਜ਼ ਥੋੜੇ ਟਾਈਮ ਲਈ ਵੇਟ ਜੋ। ਪੰਜਾਬ ਦੇ ਲੋਕਾਂ ਦੇ ਮੱਥੇ ਤੇ ਬੁੱਧੂ ਨਹੀਂ ਲਿਖਿਆ ਹੋਇਆ ਹੈਗਾ, ਉਹ ਇੰਨੇ ਬੇਵਕੂਫ ਨਹੀਂ ਹੈਗੇ, ਸਭ ਸਮਝਦਾ। ਉਹ ਦੇਖੋ ਜਿਹਨਾਂ ਘਰਾਂ ਦੇ ਵਿੱਚ ਉੱਪਰ ਚੜ੍ਹੇ ਹੋਏ ਨੇ ਛੱਤਾਂ ਤੇ, ਉਹ ਵਿਚਾਰੇ ਹੱਸ ਰਹੇ ਨੇ, ਸਮਾਨ ਲੈ ਰਹੇ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਔਰ ਤੁਸੀਂ ਉਹਨਾਂ ਦੇ ਮੋਢਿਆਂ ਉੱਤੇ ਰੱਖ ਕੇ ਬੰਦੂਕਾਂ ਸਿਆਸਤ ਕਰਦੇ ਨੇ। ਹੱਥ ਬੰਨ੍ਹ ਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਇਹ ਚੀਜ਼ਾਂ ਤੋਂ ਪਿੱਛੇ ਹਟ ਜਾਓ। ਜੇ ਪੰਜਾਬ ਲੋਕਾਂ ਲਈ ਖੜਾ, ਅੱਜ ਉਹ ਦਿਨ ਆ ਗਿਆ ਕਿ ਲੋਕ ਵੀ ਪੰਜਾਬ ਨਾਲ ਖੜਨਗੇ, ਸਾਰੀਆਂ ਕਮਿਊਨਿਟੀਆਂ ਖੜਨਗੀਆਂ, ਮੁਸਲਮਾਨ ਭਾਈਚਾਰਾ ਖੜੂਗਾ, ਹਿੰਦੂ ਭਾਈਚਾਰਾ ਖੜੂਗਾ, ਕ੍ਰਿਸਚਨ ਭਾਈਚਾਰਾ ਵੀ ਖੜੂਗਾ, ਸਾਰੇ ਹੀ ਖੜਨਗੇ। ਵੇਟ ਕਰੋ, ਕੋਈ ਪਿੱਠ ਨਹੀਂ ਮੋੜਦਾ, ਕੋਈ ਵੀ ਪਿੱਠ ਨਹੀਂ ਮੋੜਦਾ। ਪੋਜ਼ਿਟਿਵ ਹੋ ਕੇ ਰਹੋ। ਅਜੇ ਤੁਸੀਂ ਕੋਈ ਕਹਿ ਰਹੇ ਵੀ ਹਾਅ ਦਾ ਨਾਰਾ ਨਹੀਂ ਮਾਰਿਆ, ਉਹਨੇ ਨਹੀਂ ਮਾਰਿਆ, ਤੁਸੀਂ ਅੱਖਾਂ ਮੀਚ ਕੇ ਕੰਮ ਕਰੋ ਜਿਹੜੇ ਕਰਦੇ ਆ, ਜਿਹੜੇ ਸੇਵਾ ਕਰ ਸਕਦੇ ਆ ਦੂਜੇ ਨੂੰ। ਮੈਂ ਤਾਂ ਸਿਰਫ ਇਹੀ ਸੁਨੇਹਾ ਦੇਣਾ ਸੀਗਾ ਆਪਣੇ ਰੇਡੀਓ ਸਟੇਸ਼ਨ ਤੇ, ਪਲੀਜ਼ ਨਾ ਇੱਕ ਦੂਜੇ ਦੀ ਆਲੋਚਨਾ ਕਰੋ ਤੇ ਹੱਥ ਮਿਲਾ ਕੇ ਭਾਈਚਾਰਾ ਕਾਇਮ ਕਰਕੇ, ਵੰਡੀਆਂ ਨਾ ਪਾ ਕੇ ਅੱਗੇ ਵਧੋ ਬੰਦੇ, ਜਿਨ੍ਹਾਂ ਨੇ ਅੱਗੇ ਵਧਣਾ ਉਹ ਵਧ ਗਏ। ਉਹ ਜਿਹੜੇ ਕੰਮ ਕਰਨਾ ਜਿਹਨਾਂ ਨੇ ਕਰ ਰਹੇ ਨੇ, ਸੇਵਾ ਵੀ ਕਰ ਰਹੇ ਨੇ, ਜਿਹਨਾਂ ਨੇ ਨਹੀਂ ਕਰਨਾ, ਸਿਰਫ ਤੇ ਸਿਰਫ ਗੱਲਾਂ ਕਰਕੇ ਆਲੋਚਨਾ ਕਰਨੀ ਹੈ, ਉਹ ਕੋਈ ਨਹੀਂ, ਵੇਟ ਕਰੋ। ਉਹ ਸਾਰੇ ਰੇਡੀਓ ਸਟੇਸ਼ਨਾਂ ਨੂੰ ਵੀ ਟਾਈਮ ਮਿਲ ਜਾਣਾ, ਧਾਰਮਿਕ ਜਥੇਬੰਦੀਆਂ ਨੂੰ ਵੀ ਟਾਈਮ ਮਿਲ ਜਾਣਾ, ਜਿਹੜੇ ਨਹੀਂ ਹਟ ਰਹੇ ਹੈਗੇ, ਜਿਹੜੇ ਆਪਣਾ ਪੋਲੀਟੀਕਲ ਲੀਡਰ ਨੇ ਉਹਨਾਂ ਨੂੰ ਵੀ ਮਿਲ ਜਾਣਾ ਇੱਕ ਦੂਜੇ ਦੇ ਵਿਰੁੱਧ। ਸਾਰਿਆਂ ਨੂੰ, ਸਾਰੀਆਂ ਪਾਰਟੀਆਂ ਦੇ ਲੀਡਰ ਹੀ ਨੇ, ਸਾਰੀਆਂ ਪਾਰਟੀਆਂ ਦੇ ਵਰਕਰ ਵੀ ਨੇ, ਸਪੋਰਟਰ ਵੀ ਨੇ, ਜਿਹੜੇ ਇੱਕ ਦੂਜੇ ਨੂੰ ਭੰਡਣ ਲੱਗੇ ਹੋਏ ਨੇ। ਵੇਟ ਕਰੋ, ਸਭ ਨੂੰ ਮੌਕਾ ਮਿਲੂਗਾ। ਪਰ ਇਸ ਟਾਈਮ ਪੰਜਾਬ ਦੇ ਨਾਲ ਉਹਨਾਂ 12 ਜ਼ਿਲ੍ਹਿਆਂ ਤੋਂ ਉੱਪਰ ਜਿਹੜੇ ਜ਼ਿਲ੍ਹੇ ਨੇ ਨਾਲ ਖੜਨ ਤੇ ਪਰਿਵਾਰਾਂ ਦੇ ਨਾਲ ਖੜਨ ਦੀ ਉਹ ਆ। ਇਹ ਆਉਣ ਵਾਲੇ ਟਾਈਮਾਂ ਦੇ ਵਿੱਚ ਕੀ ਡਿਸਕਸ਼ਨ ਹੋਣੀ ਆ, ਆਪਾਂ ਜ਼ਰੂਰ Radiofmplus ਤੇ ਗੱਲ ਕਰਾਂਗੇ। ਸੋ ਲਾਸਟ ਦੇ ਵਿੱਚ ਫੇਰ ਬੇਨਤੀ ਕਰਦਾ, ਕ੍ਰਿਟੀਸਾਈਜ਼ ਕਰਨੀ, ਆਲੋਚਨਾ ਕਰਨੀ ਛੱਡੋ ਤੇ ਮਦਦ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।